ਲਓ ਜੀ, ਇਹ ਚੀਜ਼ ਦਾ ਦੇਖੋ ਸਵਾਦ ਆਉਂਦਾ ਕੰਮ ਕਰਨ ਦਾ। ਜਿਹੜੇ ਬੱਚੇ ਆਏ ਸੀਗੇ ਲੈਂਗੁਏਜ ਵਾਲੇ ਵੀਜ਼ੇ ਤੇ, ਚਲੋ ਹੁਣ ਅਸੀਂ ਵੀ ਸ਼ਹਿਰ ਘੁੰਮ ਰਹੇ ਸੀਗੇ, ਕੰਮ ਤੋਂ ਨਿਕਲੇ ਨੂੰ ਮਿਲ ਗਏ। ਨਾਂ ਲਿਖਿਆ, ਅੱਜ 1 ਤਰੀਕ ਹੈ, 1 ਮਈ ਹੈ। ਤੁਸੀਂ ਦੇਖ ਸਕਦੇ ਹੋ ਲੋਨ ਲਿਖਿਆ ਅਪ੍ਰੈਲ 2025, ਜਿਹੜੀ ਤਨਖਾਹ ਹੈ, ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਵੀ ਪਸੀਨਾ ਸੁੱਕਣ ਤੋਂ ਪਹਿਲਾਂ ਬੰਦੇ ਨੂੰ ਸੈਲਰੀ ਦਿੱਤੀ ਹੋਵੇ। ਇਹਨਾਂ ਦੇ ਚਿਹਰੇ ਤੇ ਅੱਜ ਖੁਸ਼ੀ ਹੈ। ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦਾ ਮੈਂ। ਖੋਲ੍ਹ ਸਕਦਾ? ਹਾਂ, ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਸਕਦਾ ਜੀ ਸੈਲਰੀ ਬੱਚਿਆਂ ਦੀ। ਉਹੀ ਚੀਜ਼ ਕਹਿੰਦੇ ਆ ਵੀ ਜੇ, ਲਓ ਜੀ, ਦਿਖਾ ਦਿਓ। ਆਹ ਦੇਖੋ, ਬੱਚਿਆਂ ਦੀ ਸੈਲਰੀ ਹੈ, ਠੀਕ ਹੈ ਜੀ। ਜੋ ਰੇਟ ਇਹਨਾਂ ਨੂੰ ਕਰਿਆ ਹੋਇਆ, ਠੀਕ ਹੈ। ਹੁਣ ਇਹ 14, 14.5 ਯੂਰੋ ਘੰਟੇ ਦਾ ਦੇ ਰਹੇ ਨੇ ਬੱਚਿਆਂ ਨੂੰ, ਠੀਕ ਹੈ। ਫਿਰ ਉਹੀ ਗੱਲ ਹੈ ਨਾ, ਮੈਂ ਸਾਡੇ ਪੰਜਾਬੀਆਂ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਨਹੀਂ ਮਾੜਾ ਕਹਿੰਦੇ ਆਪਾਂ, ਠੀਕ ਹੈ, ਹਰੇਕ ਬੰਦਾ ਮਿਹਨਤ ਕਰਦਾ, ਪਰ ਜਦੋਂ ਤੁਸੀਂ ਇਹੋ ਜਿਹੀ ਜਗ੍ਹਾ ਤੇ ਕੰਮ ਕਰਦੇ ਹੋ, ਦੁਕਾਨ ਦੇ ਉੱਤੇ ਜਾਂ ਕਿਸੇ ਆਪਣੇ ਡੱਚ ਦੇ ਜਾਂ ਇਟਾਲੀਅਨ ਦੇ, ਜਿੱਥੇ ਤੁਹਾਨੂੰ ਚੰਗੀ ਸੈਲਰੀ ਮਿਲਦੀ ਹੈ, ਉੱਥੇ ਕੰਮ ਕਰਨ ਦਾ ਸਵਾਦ ਵੀ ਆਉਂਦਾ। ਹੁਣ ਕਈ ਅੱਜ ਇੱਕ ਦੋ ਮੇਰੇ ਲਈ ਕਾਲਸ ਆਈ ਸੀ ਮੇਰੇ ਭਰਾ ਦੀ ਬਰਲਿਨ ਤੋਂ, ਉਹ ਵੀ ਕਹਿ ਰਿਹਾ ਸੀ, ਕਹਿੰਦਾ ਵੀਰੇ ਸਾਰਾ ਬਰਲਿਨ ਮਾੜਾ ਨਹੀਂ ਹੈਗਾ ਯਾਰ, ਤੁਸੀਂ ਥੋੜ੍ਹਾ ਜਿਹਾ ਇਹਨੂੰ ਚੇਂਜ ਕਰੋ ਗੱਲਾਂ ਨੂੰ। ਵੀਰੇ ਬਰਲਿਨ ਮਾੜਾ ਨਹੀਂ, ਜਿੰਨਾ ਕਿ ਚਲੋ ਅਸੀਂ ਸਟੂਡੈਂਟਸ ਨਾਲ ਉੱਥੇ ਗੱਲ ਕੀਤੀ ਸੀਗੀ। ਅੱਜ ਦੇ ਟਾਈਮ 'ਚ ਵੀ ਸਟੂਡੈਂਟਸ ਨੂੰ ਉੱਥੇ ਜਿਹੜੇ ਸਾਡੇ ਪੰਜਾਬੀ ਨੇ, ਕੋਈ 5 ਰੁਪਏ, ਕੋਈ 6 ਰੁਪਏ ਘੰਟਾ ਦੇ ਰਿਹਾ, ਕਿਉਂਕਿ ਚਲੋ ਕੰਮ ਦੀ ਪ੍ਰੋਬਲਮ ਆ, ਇੰਟਰਨੈਸ਼ਨਲ ਸਟੂਡੈਂਟਸ ਬਹੁਤ ਆ ਉੱਥੇ। ਪਰ ਜਿਵੇਂ ਹੁਣ ਉਰੇ ਆ 14, 14.5 ਯੂਰੋ ਘੰਟਾ ਹੈ, ਠੀਕ ਆ, ਬੱਚੇ ਨੂੰ ਕੰਮ ਕਰਨ ਦਾ ਵੀ ਨਜ਼ਾਰਾ ਆਉਂਦਾ ਤੇ ਉਦੋਂ ਬੰਦੇ ਦੀ ਸਾਰੀ ਥਕਾਵਟ ਉਤਰ ਜਾਂਦੀ ਆ, ਜਦੋਂ ਬੰਦਾ ਐਦਾਂ 1 ਤਰੀਕ ਨੂੰ ਤੁਹਾਨੂੰ ਪੈਸੇ ਪਾ ਕੇ ਫੜਾ ਦੇਵੇ, ਠੀਕ ਹੈ ਜੀ। ਬਸ ਇਹੀ ਤੁਹਾਨੂੰ ਕਹਿਣਾ ਸੀਗਾ ਵੀਰੇ ਵੀ ਕੋਸ਼ਿਸ਼ ਕਰੋ ਜਿੰਨਾ ਤੁਸੀਂ ਆਪਣੇ ਵੀ ਇਟਾਲੀਅਨ ਦੇ, ਡੱਚ ਦੇ ਜਾਂ ਤੁਰਕੀ ਦੇ ਕਿਸੇ ਦੇ ਕੰਮ ਕਰ ਸਕੋ, ਜਿਹੜੇ ਤੁਹਾਨੂੰ ਵਧੀਆ ਸੈਲਰੀ ਦਿੰਦੇ ਨੇ। ਉਦੋਂ ਤੱਕ ਲਈ thank you, ਰੱਬ ਰਾਖਾ।